ਇਹ ਕਿਆ ਨਾਮ ਹੈ ਭਾਜੀ?
ਭਾਈ ਮੇਰਾ ਨਾਂ ਕੁਲਵੰਤ ਹੈ ਜੀ।
ਤੇ ਕੁਲਵੰਤ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਜੀ ਟੋਰਾਂਟੋ ਕੈਨੇਡਾ ਤੋਂ ਆਇਆ ਜੀ।
ਠੀਕ ਹੈ ਜੀ, ਤੇ ਇੱਥੇ ਆ ਕੇ ਕਿ- ਕਿਹੜਾ ਟੂਰਨਾਮੈਂਟ ਆਰਗੇਨਾਈਜ਼ ਕੀਤਾ ਤੁਸੀਂ?
ਇੱਥੇ ਜੀ ਆਪਣਾ ਟੂਰਨਾਮੈਂਟ ਫੁੱਟਬਾਲ ਦਾ ਤਿੰਨ ਕੈਟਾਗਰੀਆਂ ਜੀ।
ਜੀ।
ਇੱਕ ਓਪਨ ਆ ਜਿਹਦੇ ਵਿੱਚ ਸੱਤ ਬਾਹਰਲੇ ਖੇਲ ਸਕਦੇ ਆ ਤੇ ਜੇ ਚਾਰ ਬਾਹਰਲੇ ਸੱਤ ਪਿੰਡ ਦੇ।
ਠੀਕ ਹੈ ਜੀ।
ਤੇ ਇੱਕ ਜੀ ਆਪਣਾ ਹੈਗਾ ਆ ਚਾਲੀ ਪਲੱਸ ਦਾ ਟੂਰਨਾਮੈਂਟ ਆ, ਉਹ ਆਲ ਓਪਨ ਆ, ਕਿਤੇ ਵੀ ਖੇਲ ਸਕਦੇ ਆ। ਇੱਕ ਬੱਚਿਆਂ ਦਾ ਟੂਰਨਾਮੈਂਟ ਅੰਡਰ ਚੌਦਾਂ ਦਾ ਜੀ।
ਜੀ।
ਤਿੰਨ ਕੈਟਾਗਰੀ ਟੂਰਨਾਮੈਂਟ ਹੈ ਜੀ।
ਤੇ ਕਿੰਨੇ ਦਿਨ ਸਰ ਇਹ ਟੂਰਨਾਮੈਂਟ ਚੱਲੇਗਾ ਜੀ?
ਇਹ ਜੀ ਛੇ ਦਿਨ, ਅੱਜ ਸਟਾਰਟ ਹੋ ਗਿਆ, ਬੱਚਿਆਂ ਦੇ ਮੈਚ ਅੱਜ ਕਰਾਤੇ ਆ ਤੇ ਉੱਨੀ ਤਰੀਕ ਨੂੰ ਫਾਈਨਲ ਹੋਊਗਾ ਜੀ।
ਜੀ। ਤੇ ਇਹਦੇ ਵਿੱਚ ਵਿਨਿੰਗ ਪ੍ਰਾਈਜ਼ ਕਿਆ ਰੱਖਿਆ ਹੋਇਆ ਜੀ?
ਤਿੰਨ ਆਪਣਾ ਕੈਸ਼ ਪ੍ਰਾਈਜ਼ ਹੈ ਜੀ। ਜਿਹੜੀ ਓਪਨ ਕੈਟਾਗਰੀ ਆ ਉਹਦਾ ਜਿਹੜਾ ਵਿਨਰ ਆ ਇਕਵੰਜਾ ਹਜ਼ਾਰ ਰੁਪਈਆ ਤੇ ਰਨਰ ਅਪ ਨੂੰ ਇਕਤਾਲੀ ਹਜ਼ਾਰ, ਤੇ ਚਾਲੀ ਪਲੱਸ ਦਾ ਹੈਗਾ ਜੀ ਇੱਕੀ ਤੇ ਪੰਦਰਾਂ, ਤੇ ਬੱਚਿਆਂ ਦਾ ਹੈਗਾ ਜੀ ਪੰਦਰਾਂ ਹਜ਼ਾਰ ਵਿਨਰ ਨੂੰ ਤੇ ਗਿਆਰਾਂ ਹਜ਼ਾਰ ਰਨਰ ਅਪ ਨੂੰ, ਤੇ ਪਲੱਸ ਟਰੋਫੀਆਂ ਜੀ।
ਪਲੱਸ ਟਰੋਫੀਆਂ।
ਇਹ ਠੀਕ ਹੈ ਜੀ। ਇਹ ਕਿੰਨੇ ਸਮੇਂ ਤੋਂ ਕਰਾ ਰਹੇ ਹੋ? ਫਸਟ ਟਾਈਮ ਆਰਗੇਨਾਈਜ਼ ਕੀਤਾ ਕਿ ਪਹਿਲਾਂ ਵੀ ਕਰਦੇ ਆਏ ਹੋ ਜੀ?
ਨਹੀਂ ਜੀ, ਕਾਫੀ ਸਮਾਂ ਹੋ ਗਿਆ, ਮੈਂ ਦਸ ਤੋਂ ਜ਼ਿਆਦਾ ਸਾਲ ਹੋਏ, ਦਸ ਗਿਆਰਾਂ ਸਾਲ ਹੋ ਚੱਲੇ ਜੀ ਕਰਦਿਆਂ ਨੂੰ।
ਤੇ ਜੀ, ਮੇਨ ਮੋਟਿਵ ਤੁਹਾਡੇ ਵੱਲੋਂ, ਐਨ ਆਰ ਆਈ ਹੋ ਤੁਸੀਂ, ਐਨ ਆਰ ਆਈਆਂ ਦੀ ਆਪਾਂ ਗੱਲ ਕਰ ਲਈਏ ਤਾਂ ਪੰਜਾਬ ਦੀ ਮਿੱਟੀ ਦੇ ਨਾਲ ਕਾਫੀ ਪਿਆਰ ਰਹਿੰਦਾ ਹੈ, ਤੇ ਮੇਨ ਮੋਟਿਵ ਟੂਰਨਾਮੈਂਟ ਕਰਵਾਉਣ ਦਾ ਜੀ?
ਹਾਂਜੀ, ਬਸ ਇਹੀ ਆ ਜੀ, ਅਸੀਂ ਵੀ ਇਸ ਗਰਾਊਂਡ 'ਚੋਂ ਨਿਕਲੇ ਹਾਂ ਅਤੇ ਸਪੋਰਟਸਮੈਨਸ਼ਿਪ ਦੇ ਨਾਲ ਹੀ ਇੱਥੇ ਤੱਕ ਪਹੁੰਚੇ ਹਾਂ, ਅਤੇ ਸਾਨੂੰ ਇਹ ਆ ਵੀ ਜਿੰਨਾ ਹੋ ਸਕੇ ਅਸੀਂ ਬੱਚਿਆਂ ਨੂੰ ਫੁੱਟਬਾਲ ਦੇ ਨਾਲ ਜੋੜ ਕੇ ਰੱਖੀਏ, ਜਿਹੜੇ ਬੱਚੇ ਆਪਣੇ ਨਸ਼ਿਆਂ ਤੋਂ ਦੂਰ ਰਹਿਣ, ਇਹੀ ਸਾਡਾ ਮੋਟਿਵ ਹੈ ਜੀ।
ਤੇ ਤੁਸੀਂ ਚੱਬੇਵਾਲ ਦੇ ਰਹਿਣ ਵਾਲੇ ਹੋ ਜੀ?
ਮੈਂ ਖਾਸ ਚੱਬੇਵਾਲ ਲਾਂਗਰੀਆਂ ਪੱਤੀ ਪਿੰਡ ਜੀ।
ਤੇ ਬਾਕੀ ਪਿੰਡ ਵਾਸੀਆਂ ਦਾ ਸਹਿਯੋਗ ਹੁੰਦਾ ਨਾਲ ਤੁਹਾਨੂੰ ਜੀ?
ਸਾਰੇ ਜੀ, ਸਾਰੇ ਬਹੁਤ ਸਹਿਯੋਗ ਕਰਦੇ, ਐਨ ਆਰ ਆਈ ਵੀ ਕਰਦੇ ਆ, ਅਤੇ ਨਾਂ ਲੈਣ ਲੱਗਾ ਸ਼ਾਇਦ ਲਏ ਘੱਟ ਜਾਣ ਅਤੇ ਰਹਿ ਜਾਣ, ਸਾਰੇ ਬਹੁਤ ਸਪੋਰਟ ਕਰਦੇ ਆ ਜੀ, ਐਨ ਆਰ ਆਈ ਵੀ, ਆਪਣੇ ਪਿੰਡ ਵਾਸੀ ਵੀ ਸਾਰੇ।
ਕਿਆ ਨਾਮ ਹੈ ਭਾਜੀ ਤੁਹਾਡਾ?
ਭਾਈ ਮੇਰਾ ਨਾਂ ਸੋਨੂ ਜੀ।
ਅਹ ਸੋਨੂ ਜੀ, ਕੀ ਕਹਿਣਾ ਚਾਹੁੰਦੇ ਹੋ ਐਨ ਆਰ ਆਈ ਕੁਲਵੰਤ ਸਿੰਘ ਵੱਲੋਂ ਉਹ ਜੋ ਬੀੜਾ ਚੁੱਕਿਆ ਗਿਆ, ਪਿਛਲੇ ਤਕਰੀਬਨ ਇੱਕ ਦਹਾਕੇ ਤੋਂ ਦਸ ਸਾਲ ਤੋਂ ਵਧੇਰੇ ਦਾ ਸਮਾਂ ਹੋ ਚੁੱਕਿਆ ਜੀ ਟੂਰਨਾਮੈਂਟ ਕਰਵਾਉਂਦਿਆਂ ਨੂੰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਹਾਂਜੀ। ਬਹੁਤ ਵਧੀਆ ਉਪਰਾਲਾ ਹੈ ਜੀ। ਇਹਦੇ ਨਾਲ ਇੱਥੇ ਇਹਨਾਂ ਨੂੰ ਬੱਚਿਆਂ ਨੂੰ ਜਿੱਦਾਂ ਕਿ ਪੂਰਾ ਸਾਲ ਫ੍ਰੀ ਟ੍ਰੇਨਿੰਗ ਛੋਟੇ ਬੱਚਿਆਂ ਨੂੰ, ਇਹ ਪਿੰਡ ਦੇ ਨਹੀਂ ਕੋਈ ਵੀ ਇਲਾਕੇ ਦਾ ਨੇੜੇ ਤੇੜੇ ਦਾ ਕੋਈ ਵੀ ਬੱਚਾ ਆ ਸਕਦਾ। ਸਾਡੇ ਜੱਸੀ ਭਾਜੀ ਹੁਣੀ, ਕੋਚ ਸਾਹਿਬ ਆ, ਸਾਡੇ ਬਿੰਦਾ ਭਾਜੀ ਹੋ ਗਿਆ, ਸਾਡੇ ਪਿੰਡ ਦੇ ਸਾਰੇ ਵੀਰ ਭਰਾ ਜਿੰਨੇ ਵੀ ਸਾਰੇ ਇੱਥੇ ਖੜ੍ਹੇ ਆ, ਕੋਚ ਸਾਹਿਬ ਹੋ ਗਏ, ਮਹਿੰਦਰ ਭਾਜੀ ਹੁਣੀ, ਐਨ ਆਰ ਆਈ ਸਾਡੇ ਵੀਰ ਸਾਰੇ ਹੈਲਪ ਕਰਦੇ ਆ ਅਤੇ ਭਾਜੀ ਹੁਣੀ ਕੋਚਿੰਗ ਦਿੰਦੇ ਬੱਚਿਆਂ ਨੂੰ। ਜਾਣੀ ਕਿ ਇਹ ਤਾਂ ਹੁਣ ਚਲੋ ਟੂਰਨਾਮੈਂਟ ਦੀ ਮੈਂ ਗੱਲ ਕਰਦਾ, ਜਾਣੀ ਕਿ ਪੂਰਾ ਸਾਲ ਕੋਈ ਵੀ ਨਿਆਣਾ ਇੱਥੇ ਆ ਸਕਦਾ, ਉਹਨਾਂ ਲਈ ਸ਼ੂ, ਵਰਦੀ, ਜਾਣੀ ਕਿ ਜੋ ਵੀ ਸਾਰਾ ਕੁਝ ਸਮਾਨ ਫ੍ਰੀ ਦਿੰਦੇ ਆ, ਕੋਈ ਫੀਸ ਨਹੀਂ ਲੈਂਦੇ।
ਅਹ ਸੋਨੂ ਭਾਜੀ, ਅਸੀਂ ਚੱਬੇਵਾਲ ਦੀ ਗੱਲ ਕਰ ਲਈਏ ਜਾਂ ਮਾਲਪੁਰ ਦੀ ਗੱਲ ਕਰ ਲਈਏ, ਇਹਨੂੰ ਫੁੱਟਬਾਲ ਦੀ ਨਰਸਰੀ ਵਜੋਂ ਜਾਣਿਆ ਜਾਂਦਾ ਹੈ ਜੀ, ਪਰ ਅੱਜ ਦੇ ਸਮੇਂ ਦੀ ਇੱਕ ਇਹ ਮਾੜੀ ਕਿਸਮਤ ਕਹਿ ਲਓ ਕਿ ਇਹ ਇਹਨਾਂ ਦੋਹਾਂ ਕਸਬਿਆਂ ਦੇ ਵਿੱਚੋਂ ਜਿਹਨਾਂ ਨੂੰ ਫੁੱਟਬਾਲ ਦੀ ਨਰਸਰੀ ਜਾਣਿਆ ਜਾਂਦਾ ਹੈ, ਇਹ ਕਿਤੇ ਨਾ ਕਿਤੇ ਹੁਣ ਖੇਡ ਆ ਜਿਹੜੀ ਇਹ ਅਲੋਪ ਵੀ ਹੁੰਦੀ ਜਾ ਰਹੀ ਹੈ ਜੀ, ਇਹਦਾ ਕੀ ਕਾਰਨ ਮੰਨਦੇ ਹੋ ਜੀ?
ਹਾਂਜੀ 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 ਹਾਂਜੀ। ਇਹਦਾ ਮੇਨ ਕਾਰਨ ਤਾਂ ਜੀ ਇੱਕ ਤਾਂ ਨਸ਼ਿਆਂ ਨੂੰ ਮੰਨਦੇ ਆ ਅਸੀਂ, ਬਾਕੀ ਪਰ ਫੇਰ ਵੀ ਸਾਡਾ ਇਲਾਕਾ ਸਹੀ ਆ। ਮੈਂ ਜਿੱਥੇ ਤੱਕ ਸਾਡੇ ਇੱਥੇ ਬੱਚੇ ਜੁੜੇ ਹੋ ਆ ਫੁੱਟਬਾਲ ਦੇ ਨਾਲ, ਸਾਡੇ ਇੰਨਾ ਹੈ ਨਹੀਂ ਉਹ, ਸਾਡੇ ਫੇਰ ਵੀ ਕੰਟਰੋਲ 'ਚ ਆ, ਇੱਦਾਂ ਕਹਿ ਸਕਦੇ ਆ।
ਠੀਕ।
ਰੌਣਕਾਂ ਲੱਗੀਆਂ ਰਹਿੰਦੀਆਂ ਸਾਡੇ ਇੱਥੇ ਚੱਬੇਵਾਲ ਦੇ ਗਰਾਊਂਡ 'ਚ।